ਮਾਮਲਾ ਕੀ ਹੈ?
ਮਾਮਲਾ ਇਹ ਆਈਸ ਡਰੱਗ ਤੇ ਹੈਰੋਇਨ ਦੇ ਨਾਲ ਜੁੜਿਆ ਹੋਇਆ ਜੀ। ਇਹ ਕੱਲ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਦੀ ਟੀਮ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਵਿਅਕਤੀ ਅਵਤਾਰ ਸਿੰਘ ਸਨ of Satnam Singh, ਜੋ ਕਿ ਬਾਰਡਰ ਦੇ ਪਿੰਡ ਕੱਕੜ ਦਾ ਰਹਿਣ ਵਾਲਾ ਤੇ ਜਿਹੜਾ ਛਿਆਟੇ ਉਹਨੇ ਕਿਰਾਏ ਦੇ ਮਕਾਨ ਤੇ ਰਹਿ ਕੇ ਤੇ ਇੱਥੇ ਲੋਕਲ ਗਾਹਕਾਂ ਨੂੰ ਜਿਹੜਾ ਵਾ, ਯੂਜਰਾਂ ਨੂੰ ਇਹ ਹੈਰੋਇਨ ਵੇਚਦਾ ਵਾ। ਤੇ ਉਹ ਉਸ ਇਨਫੋਰਮੇਸ਼ਨ ਦੇ ਬਿਹਾਫ ਤੇ ਆਪਰੇਸ਼ਨ ਟੀਮ ਨੇ ਉੱਥੇ ਟਰੈਕ ਲਾਇਆ ਜੀ। ਉੱਥੇ ਜਦੋਂ ਚੈਕਿੰਗ ਕੀਤੀ ਆ ਤੇ ਉੱਥੇ ਇੱਕ ਦੋਸ਼ੀ ਜਿਹੜਾ ਵਾ ਖੜਾ ਵਿਅਕਤੀ ਦਿਖਾਈ ਦਿੱਤਾ, ਜਿਹਨੇ ਕਿ ਪਿੱਠੂ ਬੈਗ ਪਾਇਆ ਹੋਇਆ ਸੀ। ਪਿੱਠੂ ਬੈਗ ਦੀ ਜਦੋਂ ਤਲਾਸ਼ੀ ਲਈ ਆ ਤੇ ਉਹਦੇ ਚੋਂ 4 ਕਿਲੋਗ੍ਰਾਮ ਆਈਸ ਡਰੱਗ ਬਰਾਮਦ ਹੋਈ ਆ। ਇਸ ਦੋਸ਼ੀ ਦੀ ਕਾਊਂਟਰ ਇੰਟੈਲੀਜੈਂਸ ਦੀ ਟੀਮ ਨੂੰ ਪਿਛਲੇ ਇੱਕ ਹਫ਼ਤੇ ਤੋਂ ਭਾਲ ਸੀ। ਇੱਕ ਹਫ਼ਤੇ ਤੋਂ ਸੀਕਰੇਟ ਸੋਰਸ ਲਾਏ ਹੋਏ ਸੀ ਕਿ ਉੱਥੇ ਇਹੋ ਜਿਹੀ ਇਨਫੋਰਮੇਸ਼ਨ ਸੀ ਕਿ ਕੋਈ ਵਿਅਕਤੀ ਬਾਰਡਰ ਦੇ ਪਿੰਡਾਂ ਦਾ ਤੇ ਇੱਥੇ ਸਿਟੀ ਦੇ ਵਿੱਚ ਜਿਹੜਾ ਵਾ ਇਹ ਸਪਲਾਈ ਕਰਦਾ ਹੈਰੋਇਨ। ਉਹ 4-5 ਦਿਨ ਤੋਂ ਇਹਦਾ ਜਿਹੜਾ ਕਿ ਇਹਨੂੰ ਵਾਚਿਆ ਜਾ ਰਿਹਾ ਸੀ। ਫਿਰ ਕੱਲ ਸ਼ਾਮੀ ਮਿਤੀ 2/5/23 ਨੂੰ ਇਹਨੂੰ ਜਿਹੜਾ 24 ਨੂੰ, ਸੌਰੀ, 2/5/24 ਤੇ ਇਹਨੂੰ ਆਪਾਂ ਜਿਹੜਾ ਵਾ ਇਹਨੂੰ ਅਰੈਸਟ ਕਰ ਲਿਆ ਤੇ ਇਹਦੇ ਕੋਲ ਬਰਾਮਦਗੀ ਹੋ ਗਈ।
ਸਰ, ਇਹ ਤੋਂ ਪਹਿਲਾਂ ਵੀ ਪਰਚਾ ਵਗੈਰਾ ਕੋਈ ਦਰਜ ਹੈਗਾ ਇਸ ਮਾਮਲੇ 'ਤੇ?
ਉਹ ਅਜੇ ਫਰਦਰ ਇਨਵੈਸਟੀਗੇਸ਼ਨ ਤੇ ਪਤਾ ਲੱਗੂਗਾ ਜੀ। ਇਹਦੇ ਫਾਰਵਰਡ ਤੇ ਬੈਕਵਰਡ ਜੋ ਵੀ ਲਿੰਕ ਆ, ਉਹ ਆਪ ਜੀ ਨੂੰ ਦੱਸੇ ਜਾਣਗੇ।
ਸਰ, ਜਿਹੜੀ ਆ ਹੈਰੋਇਨ ਜਾਂ ਆਈਸ ਮਿਲੀ ਹੈ, ਇਹ ਕ੍ਰਾਸ ਦਾ ਬਾਰਡਰ ਹੈ ਜੀ?
ਹਾਂਜੀ, ਕ੍ਰਾਸ ਦਾ ਬਾਰਡਰ ਆ। ਹੁਣ ਇਹ ਮਾਨਯੋਗ ਅਦਾਲਤ ਦੇ ਵਿੱਚ ਇਹਨੂੰ ਪੇਸ਼ ਕਰ ਰਹੇ ਆ। ਪੇਸ਼ ਕਰਨ ਤੋਂ ਬਾਅਦ ਇਹਦਾ ਜਿਹੜਾ ਰਿਮਾਂਡ ਲੈ ਕੇ ਤੇ ਫਿਰ ਅਗਲੀ ਜਿਹੜੀ ਆ ਪੁੱਛਗਿੱਛ ਦਾ ਜੋ ਵੀ ਖੁਲਾਸਾ ਹੋਊਗਾ, ਜਿਹੜੇ ਹੋਰ ਬੰਦੇ ਇਹਦੇ ਨਾਲ ਜੁੜੇ ਹੋਏ ਇਸ ਧੰਦੇ ਦੇ ਵਿੱਚ ਤੇ ਉਹਨਾਂ ਦੀਆਂ ਅਰੈਸਟਾਂ ਪਾਵਾਂਗੇ।
ਸਰ, ਵੈਸੇ ਇਹ ਕਿੰਨੇ ਕੁ ਦੇਰ ਦਾ ਕੰਮ ਕਰ ਰਿਹਾ ਹੈ? ਆਈਡੀਆ ਹੈ ਜੀ ਕੁਝ ਦੱਸਿਆ?
ਇਹਦੀ ਸਰਸਰੀ ਜਿਹੜੀ ਪੁੱਛਗਿੱਛ ਆ, ਉਹਨੇ ਪਿਛਲੇ 3-4 ਸਾਲ ਤੋਂ ਇਹਦਾ ਪਿੰਡ ਬਾਰਡਰ ਤੇ ਹੋਣ ਕਰਕੇ ਇਹ ਜਿਹੜਾ ਵਾ ਇਹ ਸਮਗਲਰਾਂ ਦੇ ਸੰਪਰਕ 'ਚ ਆ ਗਿਆ ਤੇ ਉਤੋਂ ਫਿਰ ਇਹ ਆਪਣੇ ਮੋਬਾਈਲ ਦੇ ਰਾਹੀਂ ਜਿਹੜਾ ਵਾ WhatsApp ਜਰੀਏ ਇਸ ਤਰ੍ਹਾਂ ਕਰਕੇ ਕਾਰਵਾਈ ਨੂੰ ਅੰਜਾਮ ਦਿੰਦਾ ਹੈ।
ਪਾਕਿਸਤਾਨ 'ਚ ਵੀ ਕੁਝ ਲਿੰਕਸ ਹੋ ਸਕਦੇ ਜੀ ਇਹਦੇ?
ਇਹ ਗੱਲ ਦਾ ਆਪਾਂ ਅਜੇ ਕਰ ਰਹੇ ਹਾਂ ਕਿ ਹੋਰ ਕਿਹੜਾ ਬੰਦਾ ਸੀ ਜਾਂ ਕੋਈ ਪਿੱਛੇ ਆ, ਕੋਈ ਬਾਰਡਰ ਤੇ ਆ ਜਿਹੜਾ ਕਿ ਇਹਨੂੰ ਮੰਗਵਾ ਕੇ ਦਿੰਦਾ ਸੀ, ਜਾਂ ਕਿਸ ਰਸਤੇ ਆ ਰਹੀ, ਜਾਂ ਤਾਂ ਕ੍ਰਾਸ ਬਾਰਡਰ ਤੋਂ ਤਾਰਾਂ ਰਸਤੇ ਆਉਂਦੀ ਜਾਂ ਕੋਈ ਡਰੋਨ ਰਸਤੇ ਆਉਂਦੀ।